ਉਹਨਾਂ ਦਾ ਦੁੱਖ ਤਾਂ ਵੇਖੋ ਵਿਚਾਰਿਆਂ ਦਾ, ਕਿਵੇਂ ਉਹਨਾਂ ਦਾ ਇੱਕ ਯੰਗ ਲੜਕਾ, ਮਤਲਬ ਜਿਹਨੇ ਵੇਖਿਆ ਹੀ ਕੁਝ ਨਹੀਂ ਸੀ ਜ਼ਿੰਦਗੀ ਦਾ, ਔਰ ਉਹ ਵੀ ਐਡੀ ਬੁਰੀ ਤਰ੍ਹਾਂ ਨਾਲ ਇੱਥੇ ਕਿਰਚ ਮਾਰੀ ਔਰ ਇੱਥੇ ਕੱਢਤੀ। ਉਹਦੇ ਕੋਲੇ ਤਿੰਨ ਆਧਾਰ ਕਾਰਡ ਨੇ, ਤਿੰਨ ਆਧਾਰ ਕਾਰਡ, ਇੱਕ ਇੱਥੋਂ ਦਾ, ਇੱਕ ਕਿੱਥੋਂ ਕਿੱਥੋਂ ਦੇ ਨੇ, ਇੱਕ ਚੰਡੀਗੜ੍ਹ ਦਾ ਹੈ, ਇੱਕ ਯੂਪੀ ਦਾ। ਹੁਣ ਮੈਨੂੰ ਦੱਸੋ, ਇਹ ਤਿੰਨ ਆਧਾਰ ਕਾਰਡ ਮਤਲਬ ਜਿੱਥੇ ਜਿਹੜਾ ਮਰਜ਼ੀ ਇਸਤੇਮਾਲ ਕਰ ਲਓ। ਤਾਂ ਮੇਰੇ ਕੋਲੇ ਬਹੁਤ ਸਾਰੀਆਂ ਫੋਟੋਗ੍ਰਾਫਸ ਨੇ ਜੋ ਪੂਰੇ ਪੰਜਾਬ ਚੋਂ ਆਈਆਂ ਨੇ ਕਿ ਇਹਨਾਂ ਨੇ ਕੀ ਕੀ ਕੀਤਾ। ਕਿਸੇ ਜਗ੍ਹਾ ਤੇ ਅੱਗ ਲਾਤੀ ਆ, ਫੋਟੋਗ੍ਰਾਫਸ ਨੇ, ਕਿਤੇ ਤੇਜ਼ਾਬ ਸਿੱਟਤਾ। ਸਾਨੂੰ ਉਹਦਾ ਦੁੱਖ ਸੀਗਾ, ਇਸ ਕਰਕੇ ਇੱਥੇ ਵੀ ਖੜੇ ਆਂ। ਤੇ ਅੱਜ ਜੋ ਤੁਹਾਡੇ ਨਾਲ ਗੱਲ ਕਰ ਰਹੇ ਆਂ, ਇਹ ਕਰ ਰਹੇ ਆਂ ਕਿ ਇਸ ਤੋਂ ਬਾਅਦ ਐ ਕੁਛ ਨਾ ਹੋਵੇ, ਫਿਰ ਪੰਜਾਬ 'ਚ ਐ ਕੋਈ ਨੌਜਵਾਨ ਵਿਚਾਰਾ ਐ ਨਾ ਪਿਆ ਹੋਵੇ ਤੇ ਉਹਨਾਂ ਦੀਆਂ ਔਰਤਾਂ ਤੇ ਬੰਦੇ ਐ ਵਿਰਲਾਪ ਨਾ ਕਰ ਰਹੇ ਹੋਣ, ਕੋਈ ਹੋਰ ਇਸ ਤਰ੍ਹਾਂ ਨਾ ਪਿਆ ਹੋਵੇ। ਉਹਦੇ ਲਈ ਜੋ ਜ਼ਰੂਰੀ ਕਦਮ ਚੱਕਣੇ ਨੇ, ਅਸੀਂ ਉਸ ਦਿਨ ਤੁਹਾਡੇ ਸਾਰੇ ਮੀਡੀਏ ਦੇ ਸਾਹਮਣੇ ਉੱਥੇ ਖੜੇ ਹੋ ਕੇ ਇੱਕ ਗੱਲ ਕਹੀ ਸੀ ਕਿ ਇੱਕ ਮਹੀਨੇ ਦੇ ਅੰਦਰ ਸਾਨੂੰ ਇਹਦੀ ਸੈਟਿਸਫੈਕਸ਼ਨ ਹੋ ਜਾਣੀ ਚਾਹੀਦੀ ਹੈ ਕਿ ਤੁਸੀਂ ਇਹਦੀ ਜੋ ਵੈਰੀਫਿਕੇਸ਼ਨ ਕਰ ਰਹੇ ਹੋ, ਓਰੀਜਨਲ ਡਾਕੂਮੈਂਟ ਤੋਂ ਕਰ ਰਹੇ ਹੋ। ਸਾਨੂੰ ਮਤਲਬ ਜਿਸ ਤਰ੍ਹਾਂ ਦਾ ਵਾਰ ਹੋਇਆ ਸੀਗਾ ਮੁੰਡੇ ਤੇ ਉਸ ਦਿਨ ਵੀ, ਦਿਲਪ੍ਰੀਤ ਤੇ ਦਮਨਪ੍ਰੀਤ ਦਾ ਤਾਂ ਜੋ ਹੋਣਾ, ਸਾਨੂੰ ਉਦੋਂ ਵੀ ਇਸ ਗੱਲ ਦੀ ਬਹੁਤ ਆਸ਼ੰਕਾ ਸੀ, ਪਰ ਡਾਕਟਰ ਤੇ ਪਰਿਵਾਰ ਜੋ ਮਾ ਸੰਘਰਸ਼ ਕਰ ਰਹੇ ਸੀ, ਪਰਿਵਾਰ ਮਾਨਸਿਕ ਤੌਰ ਤੇ ਤੇ ਡਾਕਟਰ ਆਪਦੀ ਅਬਿਲਿਟੀ ਨਾਲ ਜੋ ਕੋਸ਼ਿਸ਼ ਕਰ ਰਹੇ ਸੀ, ਮੈਨੂੰ ਲੱਗਦਾ ਉਹਦਾ ਆਸਰਾ ਟੁੱਟ ਗਿਆ ਰਾਤ। ਜਦ ਕਿ ਮੈਨੂੰ ਸਵੇਰ ਪਤਾ ਲੱਗਿਆ ਕੱਲ੍ਹ ਪਹਿਲਾਂ ਕਿ ਬੱਚੇ ਦੀ ਕੰਡੀਸ਼ਨ ਬੈਟਰ ਹੈ, ਪਰ ਜਦੋਂ ਰਾਤ ਨੂੰ ਮੈਂ ਆ ਰਿਹਾ ਸੀਗਾ ਲੁਧਿਆਣੇ ਤੋਂ ਤਾਂ ਪਤਾ ਲੱਗਿਆ ਕਿ ਨਹੀਂ, ਚੜ੍ਹਾਈ ਕਰ ਗਏ ਨੇ। ਦੁੱਖ ਦੀ ਗੱਲ ਹੈ, ਮੈਨੂੰ ਸਵੇਰ ਵੀ ਬੜੇ ਫੋਨ ਆਏ, ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੀ ਫੋਨ ਆਏ, ਮੈਨੂੰ ਇਹ ਲੈ ਕੇ ਆਏ ਨੇ ਨਾਲ ਉੱਥੋਂ ਗੱਡੀ ਤੇ, ਤੇ ਮੇਰੇ ਘਰ ਦੇ ਬਾਹਰ ਵੀ ਪੀਸੀਆਰ ਖੜੀਆਂ ਹੋਈਆਂ ਦੋ। ਲੱਖੇ ਦਾ ਤੁਹਾਨੂੰ ਪਤਾ ਲੱਗ ਹੀ ਚੁੱਕਿਆ ਹੈ। ਮੈਨੂੰ ਸਮਝ ਨਹੀਂ ਆਉਂਦੀ ਕਿ ਇੰਨਾ ਡਰ ਕਿਸ ਗੱਲ ਦਾ ਹੈ। ਅਸੀਂ ਕੋਈ ਵੀ ਗੈਰ ਜ਼ਿੰਮੇਦਾਰਾਨਾ ਹਰਕਤ ਨਾ ਪਹਿਲਾਂ ਕੀਤੀ ਹੈ, ਨਾ ਹੁਣ ਕਰਾਂਗੇ, ਨਾ ਅੱਗੇ ਕਰਾਂਗੇ। ਸਾਡਾ ਕੋਈ ਮਨਸ਼ਾ ਨਹੀਂ ਕਿ ਅਸੀਂ ਬੱਚੇ ਦੀ ਵਿਚਾਰਿਆਂ ਦੀ ਪਰਿਵਾਰ ਦਾ ਦੁੱਖ ਹੋਵੇ ਤੇ ਅਸੀਂ ਕੋਈ ਆਪ ਦੀ ਗੱਲ ਕਰੀਏ। ਸਾਨੂੰ ਉਹਦਾ ਦੁੱਖ ਸੀਗਾ, ਇਸ ਕਰਕੇ ਇੱਥੇ ਵੀ ਖੜੇ ਆਂ। ਤੇ ਅੱਜ ਜੋ ਤੁਹਾਡੇ ਨਾਲ ਗੱਲ ਕਰ ਰਹੇ ਆਂ, ਇਹ ਕਰ ਰਹੇ ਆਂ ਕਿ ਇਸ ਤੋਂ ਬਾਅਦ ਐ ਕੁਛ ਨਾ ਹੋਵੇ, ਫਿਰ ਪੰਜਾਬ 'ਚ ਐ ਕੋਈ ਨੌਜਵਾਨ ਵਿਚਾਰਾ ਐ ਨਾ ਪਿਆ ਹੋਵੇ ਤੇ ਉਹਨਾਂ ਦੀਆਂ ਔਰਤਾਂ ਤੇ ਬੰਦੇ ਐ ਵਿਰਲਾਪ ਨਾ ਕਰ ਰਹੇ ਹੋਣ। ਇਹਨੂੰ ਕਿਵੇਂ ਰੋਕਿਆ ਜਾ ਸਕਦਾ? ਮੇਰੇ ਕੋਲੇ ਬਹੁਤ ਸਾਰੀਆਂ ਫੋਟੋਗ੍ਰਾਫਸ ਨੇ ਜੋ ਪੂਰੇ ਪੰਜਾਬ ਚੋਂ ਆਈਆਂ ਨੇ ਕਿ ਇਹਨਾਂ ਨੇ ਕੀ ਕੀ ਕੀਤਾ। ਕਿਸੇ ਜਗ੍ਹਾ ਤੇ ਅੱਗ ਲਾਤੀ ਆ, ਫੋਟੋਗ੍ਰਾਫਸ ਨੇ, ਕਿਤੇ ਤੇਜ਼ਾਬ ਸਿੱਟਤਾ। ਹੁਣ ਮੈਂ ਤੁਹਾਨੂੰ ਦੱਸਦਾ, ਉਸੇ ਕੁੰਬੜਾ ਪਿੰਡ 'ਚ ਇੱਕ ਪ੍ਰਵਾਸੀ ਹੈ, ਉਹਦੇ ਕੋਲੇ ਤਿੰਨ ਆਧਾਰ ਕਾਰਡ ਨੇ, ਤਿੰਨ ਆਧਾਰ ਕਾਰਡ, ਇੱਕ ਇੱਥੋਂ ਦਾ, ਇੱਕ ਕਿੱਥੋਂ ਕਿੱਥੋਂ ਦੇ ਨੇ, ਇੱਕ ਚੰਡੀਗੜ੍ਹ ਦਾ ਹੈ, ਇੱਕ ਯੂਪੀ ਦਾ।
ਜੀ ਜੀ ਜੀ। ਇੱਕ ਚੰਡੀ,
ਹੁਣ ਮੈਨੂੰ ਦੱਸੋ, ਇਹ ਤਿੰਨ ਆਧਾਰ ਕਾਰਡ ਮਤਲਬ ਜਿੱਥੇ ਜਿਹੜਾ ਮਰਜ਼ੀ ਇਸਤੇਮਾਲ ਕਰ ਲਓ। ਸਾਡਾ ਪ੍ਰਸ਼ਾਸਨ ਕੀ ਕਰ ਰਿਹਾ? ਅਸੀਂ ਅੱਜ ਇਹ ਗੱਲਾਂ ਕਿਉਂ ਕਰ ਰਹੇ ਹਾਂ? ਸਿਰਫ ਇਸ ਲਈ ਕਰ ਰਹੇ ਹਾਂ ਕਿ ਪ੍ਰਸ਼ਾਸਨ ਉਹ ਜ਼ਰੂਰੀ ਗੱਲਾਂ ਨਹੀਂ ਕਰ ਰਿਹਾ ਜੋ ਉਹਨਾਂ ਨੂੰ ਕਰਨੀਆਂ ਚਾਹੀਦੀਆਂ ਨੇ। ਅੱਜ ਜਿੰਨੇ ਇੱਥੇ ਐਮਐਲਏ ਸਾਹਿਬਾਨ ਵੀ ਆਏ ਨੇ, ਪਹਿਲਾਂ ਜਿਹੜੇ ਐਮਐਲਏ ਹੁੰਦੇ ਸੀ ਉਹਨਾਂ ਦੇ ਵੀ ਰਿਪਰੈਜ਼ੈਂਟੇਟਿਵ ਆਏ ਨੇ। ਜਿੱਦਣ ਅਸੀਂ ਉੱਥੇ ਰਾਤ ਨੂੰ ਬੈਠੇ ਸੀ, ਪੁੱਛੋ ਇੱਥੇ ਕਿੰਨੇ ਕੁ ਜਣੇ ਸੀ ਆਪਾਂ?
ਜੀ ਬਿਲਕੁਲ ਬਿਲਕੁਲ ਬਿਲਕੁਲ, ਚਾਲੀ ਤੋਂ ਪੰਜਾਹ।
ਚਾਲੀ ਪੰਜਾਹ ਜਣੇ, ਤਾਂ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੂੰ ਮਿਲਾ ਕੇ। ਉਦੋਂ ਤੁਹਾਨੂੰ ਕਿਉਂ ਨਹੀਂ ਦੀਦੀਆਂ ਇਹ ਗੱਲਾਂ? ਜਾਂ ਉਦੋਂ ਵੀ ਪਹਿਲਾਂ ਜੋ ਹੈਪਨ ਹੋ ਗਿਆ, ਜੋ ਘਟਨਾ ਘਟ ਗਈ, ਉਸ ਤੋਂ ਪਹਿਲਾਂ ਤੁਹਾਨੂੰ ਇਹ ਦਿਸ ਨਹੀਂ ਰਿਹਾ ਸੀ ਇਹ ਕੀ ਹੋ ਰਿਹਾ? ਜਾਂ ਇੱਥੇ ਸਿਰਫ ਦਿਖਾਵਾ ਕਰਨ ਆ ਜਾਂਦੇ ਹੋ? ਉਹਨਾਂ ਦਾ ਦੁੱਖ ਤਾਂ ਵੇਖੋ ਵਿਚਾਰਿਆਂ ਦਾ, ਕਿਵੇਂ ਉਹਨਾਂ ਦਾ ਇੱਕ ਯੰਗ ਲੜਕਾ, ਮਤਲਬ ਜਿਹਨੇ ਵੇਖਿਆ ਹੀ ਕੁਝ ਨਹੀਂ ਸੀ ਜ਼ਿੰਦਗੀ ਦਾ, ਔਰ ਉਹ ਵੀ ਐਡੀ ਬੁਰੀ ਤਰ੍ਹਾਂ ਨਾਲ ਇੱਥੇ ਕਿਰਚ ਮਾਰੀ ਔਰ ਇੱਥੇ ਕੱਢਤੀ। ਹੁਣ ਆ ਕਰ ਰਹੇ ਨੇ। ਮੈਂ ਤੁਹਾਡੇ ਰਾਹੀਂ ਇੱਕ ਚੀਜ਼ ਫਿਰ ਦੁਹਰਾ ਕੇ ਕਹਿ ਦਿਆਂ ਕਿ ਜਿਹੜੀਆਂ ਇਹਨਾਂ ਦੀਆਂ ਵੈਰੀਫਿਕੇਸ਼ਨਸ ਨੇ, ਉਹ ਇਹਨਾਂ ਦੇ ਓਰੀਜਨਲ ਆਧਾਰ ਕਾਰਡ ਤੇ, ਵੋਟਰ ਕਾਰਡ ਤੇ ਤੇ ਰਾਸ਼ਨ ਕਾਰਡ ਤੇ ਹੋਣੀਆਂ ਚਾਹੀਦੀਆਂ, ਨਾ ਕਿ ਇੱਥੋਂ ਵਾਲਿਆਂ ਤੇ। ਆ ਤੁਸੀਂ ਸੁਣ ਲਿਆ ਹੁਣੇ ਕਮੇ ਨੇ ਕਿਹਾ ਕਿ ਤਿੰਨ ਆਧਾਰ ਕਾਰਡ ਬਣੇ ਹੋਏ ਨੇ, ਇੱਕ ਚੰਡੀਗੜ੍ਹ ਦਾ, ਇੱਕ ਪੰਜਾਬ ਦਾ, ਇੱਕ ਯੂਪੀ ਦਾ, ਐਂ ਹੀ ਬਾਕੀਆਂ ਦੇ ਨੇ। ਕੀ ਐਂ ਹੀ ਹੁੰਦਾ ਰਹੂਗਾ? ਕਿੰਨੇ ਮੁੰਡਿਆਂ ਦੇ ਇੱਥੇ ਹੁਣੇ ਉੱਥੇ ਮੈਨੂੰ ਲੱਖੇ ਨੇ ਦੱਸਿਆ ਕਿ ਇੱਕ ਨੇ ਤੇਜ਼ਾਬ ਸੁੱਟਦਾ, ਮੇਰੇ ਕੋਲੇ ਫੋਟੋ ਵੀ ਹੈ। ਕਿਤੇ ਕਿਸੇ ਬੰਦੇ ਨੇ ਆਪ ਰੋਪੜ ਕੋਲੇ ਰੋੜੇ ਮਾਰ ਮਾਰ ਕੇ ਮੁੰਡਾ ਮਾਰਤਾ, ਰੋਹਿੰਗੀਆ ਮੁਸਲਮਾਨ ਨੇ ਜਿਹੜੇ ਉੱਥੇ ਆ ਗਏ ਨੇ ਰੋਪੜ ਤੇ ਹੁਸ਼ਿਆਰਪੁਰ ਵੱਲ। ਕੀ ਅਸੀਂ ਇਹੀ ਕਰਾਂਗੇ?
ਸਾਡੇ ਕੋਲ ਸਾਡੇ ਕੋਲ ਵੀ ਖਬਰ ਆਈ ਹੈ ਇੱਕ ਆਪਣਾ ਫਤਿਹਗੜ੍ਹ ਸਾਹਿਬ ਦੇ ਵਿੱਚ ਫਿਰ ਮਹਾਕਾਲ ਸਿੰਘ ਤੇ ਇੱਕ ਤੇ ਹੱਥ ਚੱਕਿਆ ਗਿਆ ਭਈਆਂ ਵੱਲੋਂ। ਕੱਲ ਕੱਲ ਰਾਤ ਨੂੰ ਇੱਕ ਮਹਾਕਾਲ ਸਿੰਘ ਜੀ ਤੇ ਫਿਰ ਹੱਥ ਚੱਕਿਆ ਗਿਆ ਜੀ ਪ੍ਰਵਾਸੀਆਂ ਵੱਲੋਂ।
ਦੱਸੋ, ਸੁਣੋ,
ਇੱਕ ਮਹਾਕਾਲ ਸਿੰਘ ਦਾ ਹੁਣੇ ਪਿੱਛੇ ਕਤਲ ਕਰਕੇ ਹਟੇ ਆ ਤੇ ਦੁਬਾਰਾ ਇਹਨਾਂ ਨੇ ਫਿਰ ਸ਼ੁਰੂ ਕਰਤਾ ਇਹ ਕੰਮ।
ਕੱਲ ਰਾਤ ਨੂੰ ਮੇਰੀ ਗੱਲ ਹੋਈ ਸੀਗੀ ਇਹਨਾਂ ਦੇ ਮਾਮਾ ਜੀ ਨਾਲ, ਅੱਜ ਸਵੇਰ ਹੋਈ, ਫਿਰ ਇਹਨਾਂ ਦੇ ਵਾਲਿਦ ਨਾਲ, ਫਾਦਰ ਨਾਲ, ਪਿਤਾ ਜੀ ਨਾਲ ਹੋਈ ਹੈ। ਮੈਂ ਉਹਨਾਂ ਨੂੰ ਪੁੱਛਿਆ ਸੀ ਕੋਈ ਪੁਲਿਸ ਧੱਕਾ ਤਾਂ ਨਹੀਂ ਕਰ ਰਹੀ, ਕੋਈ ਵੀ ਪ੍ਰਸ਼ਾਸਨ ਤੁਹਾਡੇ ਨਾਲ ਧੱਕੇ ਨਾਲ ਕੁਛ ਤਾਂ ਨਹੀਂ ਕਰ ਰਿਹਾ ਕਿ ਸੰਸਕਾਰ ਜਾਂ ਕੋਈ ਵੀ ਚੀਜ਼? ਉਹ ਕਹਿੰਦੇ ਨਹੀਂ ਜੀ ਇਹ ਗੱਲ ਨਹੀਂ, ਪਰ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਕਾਤਲਾਂ ਨੂੰ ਫਾਂਸੀ ਹੋਵੇ।
ਹੁਣ ਮੈਨੂੰ ਦੱਸੋ, ਇਹ ਕਾਨੂੰਨੀ ਪ੍ਰਕਿਰਿਆ ਹੈ, ਇਸ 'ਚ ਅਸੀਂ ਸਮਝਦੇ ਹਾਂ, ਪਰ ਕੀ ਸਾਡੀ ਪੁਲਿਸ ਇਸ ਮਾਮਲੇ 'ਚ ਜ਼ਰੂਰੀ ਦੇ ਜੋ ਚਲਾਨ 'ਚ ਕਰਨਾ ਚਾਹੀਦਾ, ਜੋ ਚੀਜ਼ਾਂ ਕਰਨੀਆਂ ਚਾਹੀਦੀਆਂ, ਉਹ ਕਰੂਗੀ ਜਾਂ ਨਹੀਂ ਕਰੂਗੀ, ਜਾਂ ਸਾਨੂੰ ਫਿਰ ਐਂ ਧਰਨੇ ਲਾਉਣੇ ਪੈਣਗੇ? ਉਹ ਜ਼ਰੂਰੀ ਚੀਜ਼ਾਂ, ਉਹ ਸਬੂਤ, ਉਹ ਸਾਰਾ ਕੁਝ ਜੋ ਕਾਨੂੰਨੀ ਪ੍ਰਕਿਰਿਆ 'ਚ ਹੁੰਦਾ। ਇੱਕ ਪਹਿਲੀ ਗੱਲ, ਔਰ ਦੂਜੀ ਗੱਲ, ਕੋਈ ਹੋਰ ਇਸ ਤਰ੍ਹਾਂ ਨਾ ਪਿਆ ਹੋਵੇ, ਉਹਦੇ ਲਈ ਜੋ ਜ਼ਰੂਰੀ ਕਦਮ ਚੱਕਣੇ ਨੇ। ਅਸੀਂ ਉਸ ਦਿਨ ਤੁਹਾਡੇ ਸਾਰੇ ਮੀਡੀਏ ਦੇ ਸਾਹਮਣੇ ਉੱਥੇ ਖੜੇ ਹੋ ਕੇ ਇੱਕ ਗੱਲ ਕਹੀ ਸੀ ਕਿ ਇੱਕ ਮਹੀਨੇ ਦੇ ਅੰਦਰ ਸਾਨੂੰ ਇਹਦੀ ਸੈਟੀਸਫੈਕਸ਼ਨ ਹੋ ਜਾਣੀ ਚਾਹੀਦੀ ਹੈ ਕਿ ਤੁਸੀਂ ਇਹਦੀ ਜੋ ਵੈਰੀਫਿਕੇਸ਼ਨ ਕਰ ਰਹੇ ਹੋ, ਓਰੀਜਨਲ ਡਾਕੂਮੈਂਟ ਤੋਂ ਕਰ ਰਹੇ ਹੋ। ਉਹਨਾਂ ਨੇ ਸਾਨੂੰ ਉੱਥੇ ਕਿਹਾ ਸੀ, ਐਸਡੀਐਮ ਨੇ, ਜੋ ਰਿਪਰੈਜ਼ੈਂਟੇਟਿਵ ਸੀਗੇ ਪ੍ਰਸ਼ਾਸਨ ਦੇ, ਕਿ ਅਸੀਂ ਇੱਕ ਮਹੀਨੇ 'ਚ ਤੁਹਾਨੂੰ ਦੱਸ ਦਿਆਂਗੇ। ਇੱਕ ਮਹੀਨੇ 'ਚ ਜੇ ਇਹਨਾਂ ਨੇ ਨਾ ਕੀਤਾ ਤਾਂ ਅਸੀਂ ਸਾਰੇ ਜਣੇ ਇਹਨਾਂ ਨੂੰ ਮਜਬੂਰ ਕਰਾਂਗੇ, ਫਿਰ ਇਹ ਪੰਜਾਬ ਦੇ ਲੈਵਲ ਤੇ ਮੋਰਚਾ ਹੋਊਗਾ। ਜੇ ਇਹਨਾਂ ਨੇ ਇੱਕ ਮਹੀਨੇ ਦੇ ਵਿੱਚ ਵਿੱਚ ਇਹ ਸਾਨੂੰ ਨਾ ਦੱਸਿਆ ਕਿ ਕਿ ਇਹਨਾਂ ਨੇ ਕਿਵੇਂ ਤਸੱਲੀ ਬਖਸ਼ ਕੰਮ ਕੀਤਾ ਹੈ ਕਿ ਇਹੋ ਜੀ ਘਟਨਾ ਦੁਬਾਰਾ ਨਾ ਹੋਵੇ। ਔਰ ਇੱਕ ਹੋਰ ਗੱਲ ਜੋ ਮੈਂ ਉੱਥੇ ਖੜ ਕੇ ਕਹੀ ਸੀ ਕਿ ਪਰ ਪਹਿਲੇ ਬੱਚੇ ਦਾ ਜੋ ਹੋਇਆ ਸੀਗਾ, ਦਮਨਪ੍ਰੀਤ ਦਾ ਔਰ ਦਿਲਪ੍ਰੀਤ ਦਾ, ਇਹਨਾਂ ਨੂੰ ਮੁੱਖ ਮੰਤਰੀ ਰਿਲੀਫ ਫੰਡ ਚੋਂ ਪੱਚੀ ਪੱਚੀ ਲੱਖ ਰੁਪਇਆ ਕਿਉਂ ਨਹੀਂ ਮਿਲ ਸਕਦਾ? ਤਾਂ ਇਹ ਉਦੋਂ ਵੀ ਐਸਡੀਐਮ ਨੇ ਕਹੀ ਸੀ ਕਿ ਅਸੀਂ ਇਹਦੀ ਕਾਰਵਾਈ ਸ਼ੁਰੂ ਕਰਤੀ ਹੈ, ਪ੍ਰੋਸੈਸਿੰਗ 'ਚ ਹੈ, ਮੁੱਖ ਮੰਤਰੀ ਨੂੰ ਰਿਕੁਐਸਟ ਭੇਜਤੀ ਹੈ, ਉਹ ਦੱਸਣਗੇ। ਇੱਕ ਮਹੀਨੇ ਬਾਅਦ ਅਸੀਂ ਫਿਰ ਦੁਬਾਰਾ ਇਹ ਗੱਲ ਵੀ ਪੁੱਛਾਂਗੇ। ਜੇ ਇਹਦੇ ਵਿੱਚ ਕੋਈ ਤਸੱਲੀ ਬਖਸ਼ ਆਨਸਰ ਨਾ ਹੋਇਆ ਤਾਂ ਫਿਰ ਅੱਗੇ ਜੋ ਵੀ ਹੋਊਗਾ, ਉਹਦੇ ਜ਼ਿੰਮੇਦਾਰ ਪ੍ਰਸ਼ਾਸਨ ਹੋਊਗਾ, ਇਹਨਾਂ ਨੂੰ ਉਹ ਕਰਨਾ ਪਊਗਾ। ਇਹ ਪੰਜਾਬ ਦੀ ਡਿਮਾਂਡ ਹੈ।